ਸਾਡੇ ਵਰਿੰਦਰ ਬਿੱਟੂ ਜੀ ਮੇਰੇ ਹਲਕਾ ਇੰਚਾਰਜ ਨੇ, ਇਹ ਰੀਤੂ ਵਰਮਾ ਜੀ ਆਈ ਇੱਕ ਮਿੰਟ, ਇਹ ਮੰਡਲ ਪ੍ਰਧਾਨ ਜੀ ਨੇ।
ਬਿੱਟੂ ਜੀ ਕਿਵੇਂ ਠੀਕ ਹੋ? ਹੋਰ ਹੋਰ ਪ੍ਰਧਾਨ ਜੀ ਠੀਕ ਹੋ?
ਆਓ ਜੀ, ਆ ਜਾਓ ਅੱਗੇ।
ਆਜੋ ਆਜੋ, ਅੰਦਰ ਹੀ ਚੱਲਦੇ ਆ।
ਆ ਆ ਆਪਾਂ ਉੱਥੇ ਹੀ ਕਰਦੇ ਹਾਂ ਫੋਟੋ, ਆ ਜਾਓ। ਇੱਥੇ ਕਰਵਾ ਲਈਏ ਜੀ, ਕਰਵਾ ਰਹੇ ਕਰਵਾ ਲਈਏ। ਆ ਜਾਓ।
ਹਾਂ, ਮਿਲਾ ਦਿਓ ਸਾਰਿਆਂ ਨੂੰ, ਆਪਾਂ ਕਰਾ ਕੀ ਹਾਲ ਹੈ?
ਇਹ ਸਾਡੇ ਡਾਕਟਰ ਸਾਹਿਬ ਨੇ ਜੀ, ਖਹਿਲ ਸਿੰਘ ਜੀ, ਇਹ ਮਨਦੀਪ ਹੈ ਜੀ, ਸਾਡਾ ਛੋਟਾ ਭਰਾ ਰਾਜ ਹੈ ਜੀ। ਆ ਜਾਓ ਹਰਪ੍ਰੀਤ, ਅੱਗੇ ਆਓ। ਇਹ ਜੀ ਸਾਡੇ ਕਾਉਂਸਲਰ ਸਾਹਿਬ ਮੌਜੂਦਾ ਇਲੈਕਸ਼ਨ ਜਿੱਤੇ, ਤੇ ਇਹ ਇਹਦੀ ਸਿਸਟਰ ਹੈ ਜੀ ਛੋਟੀ।
ਕੀ ਹਾਲ ਕੀ ਹਾਲ ਹੈ ਬੇਟਾ?
ਇਹ ਦਵਿੰਦਰ ਹੈ, ਸਾਡੇ ਯੂਨੀਅਨ ਦਾ ਪ੍ਰਧਾਨ ਹੈ ਜੀ ਇੱਥੇ ਭਾਰਤ,
ਕਿਆ ਕਿਹੜੀ ਯੂਨੀਅਨ ਹੈ?
ਇਹ ਭਾਰਤ ਟੈਕਸੀ ਯੂਨੀਅਨ।
ਅੱਛਾ, ਆ ਜਾਓ ਆ ਜਾਓ।
ਆਓ ਕਾਉਂਸਲਰ ਸਾਹਿਬ, ਕਰੋ ਤੁਸੀਂ, ਆਓ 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 ਆਓ, ਤੁਸੀਂ ਨਾਲ ਆਓ, ਆਜੋ ਆਜੋ, ਅੱਗੇ ਆ ਜਾਓ ਬਾਈ ਤੁਸੀਂ, ਆ ਜਾਓ।
ਵਿਸ਼ਾਲ ਇੱਥੇ ਕਾ ਜਾ ਯਾਰ।
ਚਲੋ ਪਿੱਛੇ ਹੋ ਜਾਓ, ਪਿੱਛੇ ਪਿੱਛੇ।
ਖੁੱਲੇ ਜੋ ਸਰ ਥੋੜਾ।
ਇਹ ਸਾਡੇ ਮੰਡਲ ਪ੍ਰਧਾਨ ਦੇ ਬ੍ਰਦਰ ਨੇ ਜੀ, ਆ ਟਿਵਾਣਾ ਟਰਾਂਸਪੋਰਟ ਤੋਂ।
Thank you.
ਬ੍ਰਦਰ ਗਏ ਹੋਏ ਨੇ ਆਸਟ੍ਰੇਲੀਆ ਜੀ, ਇਹ ਨਵੇਂ ਮੰਡਲ ਪ੍ਰਧਾਨ ਬਣੇ। ਆਓ ਜੀ, ਆ ਜਾਓ,
ਕਿਆ ਬਾਤ ਨਾ, ਲੈ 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 ਲੈ।
ਬਿੱਟੂ ਜੀ ਇੱਧਰ।
ਆ ਦੇਖਿਓ ਇੱਧਰ ਹੀ। ਆ ਲਓ ਜੀ।
ਵਿਸ਼ਾਲ ਤੂੰ ਤਾਂ ਬਾਬਾ ਉੱਚਾ ਹੈ, ਇੱਥੇ ਕਾ ਜਾ ਯਾਰ, ਇਹ ਕਿਉਂ ਕਰਦਾ?
ਚਲੋ ਜੀ,
ਹੋਰ ਠੀਕ ਹੋ ਪ੍ਰਧਾਨ ਜੀ?
ਆਓ।
ਹੋਰ ਹਰਪ੍ਰੀਤ ਠੀਕ ਹੈ? ਲੈ।
ਇੱਥੇ ਸੋਫੇ ਤੇ ਬੈਠੋ।
ਜਿਹਦੇ ਵਿੱਚ ਨਾ ਸਮਾਣਾ ਵਿਧਾਨ ਸਭਾ, ਉਹਦੇ ਵਿੱਚ ਸਮਾਣਾ ਤੇ ਸ਼ੇਰ ਮਾਜਰਾ ਏਰੀਆ
ਹਾਂ,
ਲਾਲੀ, ਜਿਹੜੇ ਮੁੰਡੇ ਬਾਹਰੇ ਬੈਠੇ ਉਹਨਾਂ ਨੂੰ ਅੰਦਰੇ ਬੁਲਾ ਲੈ, ਇੱਥੇ ਖੜ ਜਾਣ।
ਇਹ ਗਿਆਰਾਂ ਸੌ ਕੁਛ ਏਕੜ ਆ।
ਹਾਂਜੀ ਹਾਂ, ਉਹਦੇ ਵਿੱਚ ਇਹ ਦੋ ਏਰੀਏ ਵਿੱਚ ਨੇ ਅੰਦਰ ਬੁਲਾ ਲੈ ਸਾਰੇ। ਤਾਂ ਤੁਹਾਨੂੰ ਮੈਂ ਗੱਲਾਂ ਵਿਧਾਨ ਸਭਾ ਪਟਿਆਲਾ ਸਾਊਥ 'ਚ ਇਹ ਦੋ ਪਿੰਡ ਨੇਗੇ ਜਿਹੜੇ ਲੈਂਡ ਪੂਲਿੰਗ ਦੇ ਵਿੱਚ ਆ ਰਹੇ ਨੇ।
ਚੱਲ ਇੰਨੀ ਡਿਟੇਲ ਚ ਆਪਾਂ ਜਾਣਾ ਹੀ
ਨਹੀਂ, ਚਲੋ ਤੁਹਾਡਾ ਵੀ ਦੱਸਣਾ ਜ਼ਰੂਰੀ ਹੈ ਸਰ ਤੁਸੀਂ।
ਨਹੀਂ। ਨਹੀਂ, ਬਹੁਤ ਵਧੀਆ ਗੱਲ ਹੈ। ਦੇਖੋ, ਵੈਸੇ ਤਾਂ ਜਦੋਂ ਵੀ ਕਿਸੇ ਸਰਕਾਰ ਨੂੰ ਐਡਮਿਨਿਸਟ੍ਰੇਸ਼ਨ ਵਾਸਤੇ ਜਾਂ ਕਿਸੇ ਡਿਵੈਲਪਮੈਂਟ ਵਾਸਤੇ ਲੋੜ ਪੈਂਦੀ ਹੈ ਤਾਂ ਉਹ ਇਹੀ ਜ਼ਮੀਨ ਹੁੰਦੀ ਹੈ, ਲਈ ਜਾਂਦੀ ਹੈ, ਚਾਹੇ ਉਹ ਰੋਡਸ ਬਣਾਉਣੇ ਹੋਣ, ਚਾਹੇ ਰੇਲਵੇ ਦਾ ਹੋਵੇ, ਚਾਹੇ ਇੰਡਸਟਰੀ ਲੱਗਣੀ ਹੋਵੇ। ਬਟ ਪ੍ਰੋਬਲਮ ਇਹ ਆ ਕਿ ਆਹ ਜਿਹੜੀ ਲੈਂਡ ਪੂਲਿੰਗ ਦੀ ਗੱਲ ਕਰ ਰਹੀ ਆ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ ਹੋਣਾ ਦੀ, ਉਸ ਲੈਂਡ ਪੂਲਿੰਗ ਦੇ ਪਿੱਛੇ ਏਜੰਡਾ ਕੀ ਆ, ਅਜੇ ਤੱਕ ਉਹ ਮਨਸ਼ਾ ਕਿਸੇ ਨੂੰ ਪਤਾ ਹੀ ਨਹੀਂ ਲੱਗੀ ਵੀ ਲੈਣ ਕਾਹਦੇ ਵਾਸਤੇ ਲੱਗਿਆ।
ਇੱਕ ਕਹਿ ਰਹੇ ਆ ਕਿ ਸ਼ਹਿਰੀਕਰਨ ਕਰਨਾ ਉਹਦਾ, ਜਿੱਥੇ ਤੱਕ ਮੋਟੇ ਜਿਹੇ ਤੌਰ ਤੇ ਦੇਖੀਏ ਆਪਾਂ, ਪੰਜਾਬ ਦਾ ਚਾਲੀ ਹਜ਼ਾਰ ਏਕੜ ਜਿਹੜਾ ਇਹਨਾਂ ਨੇ ਇਸ ਲੈਂਡ ਪੂਲਿੰਗ ਦੇ ਵਿੱਚ ਅਕਵਾਇਰ ਕਰਨਾ ਹੈਗਾ, ਉਹਦੇ ਨਾਲ ਤਕਰੀਬਨ ਇੱਕ ਸੌ ਪੰਜਾਹ ਲੱਖ ਕੁਇੰਟਲ ਜਿਹੜੀ ਆ ਉਹ ਬਾਸਮਤੀ, ਇਵੇਂ ਕਣਕ ਤੇ ਦੂਜੀਆਂ ਫਸਲਾਂ ਜਿਹੜੀਆਂ ਉਹ ਸਾਰੀਆਂ ਆਪਣੀਆਂ ਖਤਮ ਹੋ ਜਾਣੀਆਂ। ਸੋ ਪੰਜਾਬ ਜਿਹੜਾ ਕਿ ਅਸੀਂ ਐਗਰੀਕਲਚਰ ਸਟੇਟ ਮੰਗ ਮੰਨਦੇ ਹਾਂ ਇਹਨੂੰ ਸ਼ੁਰੂ ਤੋਂ, ਇੱਥੇ ਇੱਕੋ ਹੀ ਚੀਜ਼ ਹੈ ਸਾਡੇ ਕੋਲੇ, ਕੋਈ ਇੰਡਸਟਰੀ ਨਹੀਂ ਬਹੁਤੀ ਹੈਗੀ, ਬਾਰਡਰ ਨੇੜੇ ਹੋਣ ਕਰਕੇ ਕਹਿ ਲਓ, ਜਾਂ ਇਸ ਸਰਕਾਰ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਬੁਰਾ ਹਾਲ ਹੋ ਗਿਆ। ਕਹਿ ਕੇ ਤਾਂ ਗਏ ਸੀਗੇ ਕਿ ਅਸੀਂ ਉੱਥੋਂ ਬੀ ਐਮ ਡਬਲਯੂ ਵੀ ਲੈ ਆਏ, ਉਹ ਵੀ ਲੈ ਆਏ, ਆਹ ਵੀ ਲੈ ਆਏ, ਪਰ ਅੱਜ ਤੱਕ ਕੋਈ ਕੁਛ ਨਹੀਂ ਲੱਗਿਆ। ਈਵਨ ਇੱਥੋਂ ਤੱਕ ਕਿ ਕੱਲ੍ਹ ਜਾਂ ਪਰਸੋਂ ਪਰਸੋਂ ਦੀ ਗੱਲ ਹੈ, ਸੀ ਐਮ ਸਾਹਿਬ ਔਰ ਕੇਜਰੀਵਾਲ ਸਾਹਿਬ ਲੁਧਿਆਣੇ 'ਚ ਸੀਗੇ ਤੇ ਉੱਥੇ ਹੀ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਆ ਕੇ ਇਹਨਾਂ ਦੇ ਨੇੜੇ ਹੀ ਇੱਕ ਇੰਡਸਟਰੀਅਲਿਸਟਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਮੱਧ ਪ੍ਰਦੇਸ਼ ਦੀਆਂ ਜਦੋਂ ਸਕੀਮਾਂ ਦੱਸੀਆਂ ਤਾਂ ਪੰਦਰਾਂ ਹਜ਼ਾਰ ਕਰੋੜ ਰੁਪਈਆ ਲੁਧਿਆਣੇ ਦੇ ਇੰਡਸਟਰੀਅਲਿਸਟ ਨੇ ਉੱਥੇ ਇਨਵੈਸਟ ਕਰਨ ਵਾਸਤੇ ਉਹਨਾਂ ਨੂੰ ਹਾਮੀ ਭਰ ਦਿੱਤੀ। ਸੋ ਜੇ ਸਾਡੀ ਪਹਿਲੀ ਲੱਗੀ ਇੰਡਸਟਰੀ ਵੀ ਇੱਥੋਂ ਜਾਣ ਦੀ ਕਗਾਰ ਤੇ ਆ, ਬਹੁਤ ਸਾਰੀ ਇੰਡਸਟਰੀ ਜਿਹੜੀ ਹੈ ਕਿਸੇ ਨੇ ਇੱਥੋਂ ਯੂਪੀ 'ਚ ਲੈ ਗਿਆ, ਉਹ ਉਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਨਹੀਂ ਕਿ ਜਿਹੜੀ ਜ਼ਮੀਨ ਇਹ ਐਕਵਾਇਰ ਕਰਨ ਲੱਗੇ ਆ ਇੱਥੇ ਕੋਈ ਇੰਡਸਟਰੀ ਆਊਗੀ ਜਾਂ ਇਹ ਜ਼ਮੀਨ ਐਕਵਾਇਰ ਕਰਕੇ ਕੋਈ ਇੰਡਸਟਰੀਅਲ ਰੈਵੋਲੂਸ਼ਨ ਲੈ ਆਉਣਗੇ। ਜਿੱਥੇ ਤੱਕ ਘਰਾਂ ਦੀ ਗੱਲ ਆ, ਜਿਹੜੀਆਂ ਪਹਿਲਾਂ ਬਣਾਈਆਂ ਕਲੋਨੀਆਂ ਆ, ਆਹ ਤੁਹਾਡੇ ਪਟਿਆਲੇ ਦੇ ਵਿੱਚ ਭਾਦਸੋਂ ਤੇ ਹੋਰ ਜਿਹੜੇ ਪਿੰਡ ਵਿੱਚ ਆਏ ਆ, ਗਿਆਰਾਂ ਸੌ ਚਾਲੀ ਏਕੜ ਦੇ ਕਰੀਬ ਇੰਨੀ ਕੁ ਹੈਗੀ ਆ ਜਿਹੜੀ ਲੈਂਡ ਇਹਦੇ 'ਚ ਇਹਨਾਂ ਨੇ ਅਕਵਾਇਰ ਕਰਨੀ ਹੈ। ਨਾ ਤਾਂ ਇਹਨਾਂ ਨੇ ਲੈਂਡ ਪੂਲਿੰਗ ਰੱਖਿਆ ਹੋਇਆ, ਪਰ ਹੈ ਇਹ ਫੂਲਿੰਗ ਵਾਲਾ ਕੰਮ ਹੀ ਆ, ਲੋਕਾਂ ਨੂੰ ਬੁੱਧੂ ਹੀ ਬਣਾ ਰਹੇ ਆ। ਸੋ ਕੀ ਜਿਹੜੀਆਂ ਪਹਿਲਾਂ ਕਲੋਨੀਆਂ ਬਣੀਆਂ ਆ ਜਾਂ ਸ਼ਹਿਰ ਦੇ ਵਿੱਚ ਪੂਰੀ ਵਸੋਂ ਹੋ ਗਈ, ਕੀ ਰਿਕੁਆਇਰਮੈਂਟ ਇੰਨੀ ਜ਼ਮੀਨ ਦੀ ਹੈਗੀ ਆ? ਦੇਖੋ ਨਾ, ਗਿਆਰਾਂ ਸਾਢੇ ਗਿਆਰਾਂ ਸੌ ਏਕੜ ਜ਼ਮੀਨ ਦੇ ਵਿੱਚ ਕਿੰਨੇ ਘਰ ਬਣ ਜਾਣਗੇ? ਮੌਲ ਮੂਲ ਤਾਂ ਆਪਾਂ ਦੇਖਿਆ ਹੀ ਹੈ ਕੀ ਉਹਦੇ ਵਿੱਚ ਬਣਾਉਣੇ। ਪਹਿਲਾਂ ਪਟਿਆਲਾ ਸ਼ਹਿਰ ਇੰਨਾ ਡਿਵੈਲਪ ਆ, ਜਿਹੜੇ ਜਿਹੜੇ ਛੋਟੇ ਸ਼ਹਿਰ ਆ ਉਹਦੇ ਨਾਲ ਤੇ ਉਹਨਾਂ ਨੂੰ ਤੁਸੀਂ ਡਿਵੈਲਪ ਕਰ ਲਓ, ਪਰ ਇਹ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਇਹ ਸਾਰੀ ਸਕੀਮ ਜਿੰਨੀ ਹੈਗੀ ਆ ਇਹ ਦਿੱਲੀ ਵਾਲਿਆਂ ਦੀ ਹੈ ਔਰ ਉੱਥੋਂ ਵਿਹਲੇ ਹੋ ਕੇ ਆ ਗਏ ਔਰ ਉਹ ਅਗਲੀਆਂ ਇਲੈਕਸ਼ਨਾਂ ਲਈ ਫੰਡ ਆਪਦੇ ਖਰਚੇ ਦਾ ਜੁਗਾੜ। ਪੰਜਾਬ ਨੂੰ ਤਾਂ ਇਸ ਵੇਲੇ ਉਹਨਾਂ ਨੇ ਏ ਟੀ ਐਮ ਬਣਾਇਆ ਪਿਆ, ਜਿਹੜਾ ਆਉਂਦਾ ਉਹ ਕੈਸ਼ ਕਰਾ ਕੇ ਲਿਜਾਣੇ ਨੂੰ ਫਿਰਦਾ। ਸੋ ਉੱਥੋਂ ਵਾਲੇ ਲਿਆ ਕੇ ਇੱਥੇ ਵਾੜ ਦਿੱਤੇ ਆ, ਚਾਹੇ ਉਹ ਮੁੱਖ ਮੰਤਰੀ ਸਾਹਿਬ ਦੇ ਐਡਵਾਈਜ਼ਰ ਹੋਣ, ਚਾਹੇ ਮੰਤਰੀਆਂ ਦੇ ਨਾਲ ਜਿਹੜੇ ਬੰਦੇ ਆ ਫਾਈਲਾਂ ਚੈੱਕ ਕਰਕੇ ਕਲੀਅਰ ਕਰਨ ਵਾਲੇ ਹੋਣ, ਸਾਰਾ ਜੁਗਾੜ ਉੱਥੋਂ ਲਿਆ ਕੇ ਇੱਥੇ ਲਾ ਦਿੱਤਾ।
ਜਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਜੋ ਵੀ ਪਾਲਿਸੀਆਂ ਆਈਆਂ ਅੱਜ ਤੱਕ, ਉਹ ਸਾਰੀਆਂ ਪਿੱਟੀਆਂ। ਆਪਾਂ ਤਾਜ਼ਾ ਹੀ ਪਿੱਛੇ ਜੇ ਦੇਖਿਆ, ਜਿਹੜਾ ਸਕੂਲਾਂ ਤੇ ਵੀ ਲਾਇਆ ਸੀਗਾ ਸਿੱਖਿਆ ਕ੍ਰਾਂਤੀ, ਉਹਦੀ ਵੀ ਇਕੱਲੀ ਫੂਕ ਨਹੀਂ ਨਿਕਲੀ, ਪੈਂਚਰ ਹੀ ਨਹੀਂ ਇਕੱਲੀ ਹੋਈ, ਪਟਾਕਾ ਹੀ ਪੈ ਗਿਆ ਉਹਦਾ। ਸੋ ਇਸ ਜਿਹੜਾ ਲੈਂਡ ਇਹ ਪੂਲਿੰਗ ਕਹਿੰਦੇ ਪਏ ਆ, ਇਹਦੇ 'ਚ ਵੀ ਪਹਿਲਾਂ ਹੋਰ ਸਕੀਮ ਲਾਈ ਸੀ, ਜਦੋਂ ਕਿਸਾਨਾਂ ਨੇ, ਲੋਕਾਂ ਨੇ, ਜਿਹੜੇ ਆਮ ਸ਼ਹਿਰੀ ਆ, ਕਿਸਾਨਾਂ ਨਾਲ ਹਮਦਰਦੀ ਰੱਖਣ ਵਾਲੇ ਜਾਂ ਜਿਹੜੇ ਪੋਲੀਟੀਕਲ ਲੋਕ ਆ, ਜਦੋਂ ਉਹਨਾਂ ਨੇ ਰੌਲਾ ਪਾਇਆ, ਕਹਿੰਦੇ ਨਹੀਂ, ਅਸੀਂ ਕਿਸੇ ਤੋਂ ਜ਼ਬਰਦਸਤੀ ਨਹੀਂ ਲੈਣੀ, ਅਸੀਂ ਤਾਂ ਲੈਂਡ ਪੂਲਿੰਗ ਕਰਨੀ ਹੈ। ਇਹ ਕਿਵੇਂ ਹੋ ਸਕਦਾ ਵੀ ਤੁਸੀਂ ਇੱਕ ਪਿੰਡ ਦੀ ਤੇ ਤੁਸੀਂ ਸੌ ਏਕੜ ਜ਼ਮੀਨ ਲੈਣੀ ਆ ਤੇ ਤੁਸੀਂ ਕਹਿ ਦਿਓ ਵੀ ਉਹਦੇ ਵਿੱਚੋਂ ਇੰਨੀ ਦੇ ਦਿਓ ਤੇ ਇੰਨੀ ਛੱਡ ਲਿਓ? ਚੰਡੀਗੜ੍ਹ ਮੁਹਾਲੀ ਦੇ ਵਿੱਚ ਵੀ ਮੈਂ ਕਈ ਏਰੀਏ ਦੇਖੇ ਆ ਜਿਹੜੀਆਂ ਅਜੇ ਤੱਕ ਢੱਠੀਆਂ ਦੁਕਾਨਾਂ ਬਣਾ ਨਹੀਂ ਸਕੇ। ਇੱਥੇ ਵੀ ਕੀ ਹੋਣਾ, ਜੇ ਕੋਈ ਬੰਦਾ ਕਹੇ ਵੀ ਮੈਂ ਆਪਣੀ ਜ਼ਮੀਨ ਉਹਦੇ 'ਚ ਨਹੀਂ ਦੇਣੀ, ਤਾਂ ਉਹਦੀ ਜ਼ਮੀਨ ਤੇ ਨਾ ਉਹ ਘਰ ਪਾ ਸਕਦਾ, ਨਾ ਉਹ ਮਕਾਨ ਬਣਾ ਸਕਦਾ, ਨਾ ਉਹਨੇ ਖੇਤੀ ਕਰ ਸਕਣੀ ਆ, ਕਿਉਂਕਿ ਜਦੋਂ ਇਹਨਾਂ ਨੇ ਉਹ ਨੰਬਰ ਪਾ ਕੇ ਉਹਦਾ ਨੋਟੀਫਿਕੇਸ਼ਨ ਕਰ ਦਿੱਤਾ ਤਾਂ ਫਿਰ ਉਹ ਜ਼ਮੀਨ ਨੂੰ ਉਹ ਆਪਦੀ ਜ਼ਮੀਨ 'ਚ ਵੜ ਨਹੀਂ ਸਕਦਾ, ਦੇਵੇ ਚਾਹੇ ਨਾ ਦੇਵੇ। ਸੋ ਇਹ ਜਿਹੜੀਆਂ ਇੰਡਸਟਰੀ ਵਾਲੀ ਗੱਲ ਮੈਂ ਕਰ ਲਈ, ਰਹਿਣ ਵਾਲੀ ਗੱਲ ਕਰ ਲਈ, ਮੈਨੂੰ ਲੱਗਦਾ ਨਹੀਂ ਵੀ ਪਟਿਆਲੇ ਦੇ ਵਿੱਚ ਜਾਂ ਉਹਦੇ ਆਲੇ ਦੁਆਲੇ 'ਚ ਇੰਨੀ ਵਸੋਂ ਦੀ ਲੋੜ ਹੈਗੀ ਆ। ਸੋ ਇੱਥੋਂ ਇਹ ਨਹੀਂ ਸਮਝ ਲੱਗਦਾ ਵੀ ਇਹ ਜਿਹੜੀ ਕਿ ਆਮ ਪਾਲਿਸੀ ਹੁੰਦੀ ਹੈ ਕਿ ਕਿਸੇ ਸਟੇਟ ਦੀ ਤਕਰੀਬਨ ਤੀਹ ਬੱਤੀ ਪਰਸੈਂਟ ਜਿਹੜੀ ਆ ਉਹ ਤੁਸੀਂ ਕੰਕਰੀਟ 'ਚ, ਆਬਾਦੀ 'ਚ ਕਨਵਰਟ ਕਰ ਸਕਦੇ ਹੋ ਐਗਰੀਕਲਚਰ ਤੋਂ, ਪਰ ਇੱਥੇ ਤਾਂ ਪਹਿਲਾਂ ਹੀ ਬਤਾਲੀ ਪਰਸੈਂਟ ਦੇ ਕਰੀਬ ਆਪਾਂ ਕੰਸਟਰਕਟਡ ਏਰੀਆ ਬਣਾਈ ਬੈਠੇ ਆ। ਸੋ ਹੋਰ ਜ਼ਿਆਦਾ ਕੀ ਲੋੜ ਹੈਗੀ ਹੈ? ਕੀ ਕਿਸੇ ਇੰਡਸਟਰੀਅਲਿਸਟ ਨੇ ਇੰਡਸਟਰੀ ਲਾਉਣ ਵਾਸਤੇ ਮੰਗ ਕੀਤੀ ਹੈ, ਜਾਂ ਕੀ ਲੋਕਾਂ ਦੀ ਇੰਨੀ ਜ਼ਿਆਦਾ ਖਰਾਬੀ ਹੋ ਰਹੀ ਹੈ ਕਿ ਉਹਨਾਂ ਨੂੰ ਰਹਿਣ ਨੂੰ ਘਰ ਨਹੀਂ ਮਿਲ ਰਹੇ? ਫਿਰ ਤਾਂ ਤੁਸੀਂ ਇਹ ਕਹੋ, ਕਿਸੇ ਦੀ ਬਿਨਾਂ ਮੰਗਿਆਂ ਤੇ ਲੋਕਾਂ ਦੇ ਸਿਰ ਦੇ ਉੱਤੇ ਇੱਕ ਇਹੋ ਜਿਹੀ ਸਕੀਮ ਥੋਪੀ ਜਾ ਰਹੀ ਹੈ ਜਿਹਦੇ ਤੋਂ ਨਾ ਤਾਂ ਕੋਈ ਲਾਭ ਹੋਣਾ, ਨਾ ਜਿਹਦੇ ਤੋਂ ਕੋਈ ਰੁਜ਼ਗਾਰ ਜਨਰੇਟ ਹੋਣਾ, ਨਾ ਕੋਈ ਲੋਕਾਂ ਨੂੰ, ਬੱਚਿਆਂ ਨੂੰ ਉਹਦੇ ਤੋਂ ਕੋਈ ਨੌਕਰੀਆਂ ਜਨਰੇਟ ਹੋਣੀਆਂ। ਸੋ ਇਹ ਸਾਰੀ ਦੀ ਸਾਰੀ ਇੱਕ ਉਹ ਦਿੱਲੀ ਵਾਲਿਆਂ ਦੀ ਬਣਾਈ ਹੋਈ ਸਕੀਮ ਹੈ ਤਾਂ ਕਿ ਅਸੀਂ ਇੱਥੋਂ ਪੈਸੇ ਪੂਸੇ ਇਕੱਠੇ ਕਰੀਏ। ਹੁਣ ਇਹਨਾਂ ਨੇ ਜਦੋਂ ਉਹ ਨੋਟੀਫਿਕੇਸ਼ਨ ਜਾਂ ਉਹ ਕਰ ਲਿਆ, ਉਦੋਂ ਬਾਅਦ ਉਹ ਜ਼ਮੀਨ ਇਹਨਾਂ ਨੇ ਪ੍ਰਾਈਵੇਟ ਡਿਵੈਲਪਰਾਂ ਡਿਵੈਲਪਰਾਂ ਨੂੰ ਵੇਚ ਜਾਣੀ ਹੈ, ਆਪਦੇ ਪੈਸੇ ਲੈ ਕੇ ਇੱਥੋਂ ਤਿੱਤਰ ਹੋ ਜਾਣਾ।
ਤੁਹਾਡਾ ਕੀ ਸਟੈਂਡ ਸਪਸ਼ਟ ਹੈ ਜੀ ਇਸ 'ਤੇ?
ਅਸੀਂ ਦੇਖੋ, ਬੀਜੇਪੀ ਬਿਲਕੁਲ ਆਪਣੇ ਪੰਜਾਬ ਦੇ ਨਾਲ ਹੈ, ਆਪਣੇ ਕਿਸਾਨਾਂ ਦੇ ਨਾਲ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਟੇਟ ਐਗਰੀਕਲਚਰ, ਜਿਹਦੇ ਕੋਲ ਇਕੱਲਾ ਐਗਰੀਕਲਚਰ ਦਾ ਹੀ ਮੇਨ ਹੈਗਾ ਸੋਰਸ ਆਫ ਇਨਕਮ, ਉਹਦੀ ਐਗਰੀਕਲਚਰ ਬਚਣੀ ਚਾਹੀਦੀ ਹੈ। ਔਰ ਦੂਜੀ ਗੱਲ, ਹਰੇਕ ਸਿਆਸੀ ਜਮਾਤ ਦਾ ਇਹ ਫਰਜ਼ ਬਣਦਾ ਹੁੰਦਾ ਕਿ ਉਹ ਆਪਣੇ ਲੋਕਾਂ ਦੇ ਹੋ ਰਹੇ ਨੁਕਸਾਨ ਲਈ ਆਵਾਜ਼ ਉਠਾਏ, ਉਹਨਾਂ ਦੇ ਨਾਲ ਖੜੇ। ਸੋ ਭਾਜਪਾ ਪੰਜਾਬ ਬਿਲਕੁਲ ਹਰ ਤਰੀਕੇ ਨਾਲ ਆਪਣੇ ਉਹਨਾਂ ਲੋਕਾਂ ਨਾਲ, ਉਹਨਾਂ ਕਿਸਾਨਾਂ ਦੇ ਨਾਲ ਖੜੇ ਆ ਔਰ ਹਿੱਕ ਡਾਹ ਕੇ ਅਸੀਂ ਮੋਹਰੇ ਲੱਗਣ ਨੂੰ ਤਿਆਰ ਹਾਂ ਜਿਹੜੇ ਜਿਹੜੇ ਲੋਕਾਂ ਦੀ ਕੋਈ ਜ਼ਮੀਨ ਇਹ ਧੱਕੇ ਨਾਲ ਅਕਵਾਇਰ ਕਰਨ ਲੱਗੇ ਆ।